ਵੱਡੀ ਅਤੇ ਅਹਿਮ ਖਬਰ ਦੇ ਨਾਲ ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਵੇਚਣ ਦਾ ਮਾਮਲਾ ਗਰਮਾਇਆ ਹੋਇਆ ਏ। ਦਰਅਸਲ ਗੁਰਦੁਆਰਾ ਸਾਹਿਬ ਦੀ ਜ਼ਮੀਨ ਵੇਚ ਦਿੱਤੀ ਗਈ, ਜਿਸ ਤੋਂ ਬਾਅਦ ਸਵਾਲ ਉੱਠੇ ਤੇ ਹੁਣ SGPC ਸਾਹਮਣੇ ਆਈ। SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਗਿਆ ਏ ਕਿ ਗੁਰਦੁਆਰਾ ਸਾਹਿਬ ਦੇ ਮੈਨੇਜਰ ਨੇ ਗਲਤ ਢੰਗ ਦੇ ਨਾਲ ਇਹ ਜ਼ਮੀਨ ਵੇਚੀ ਹੈ ਤੇ ਹੁਣ ਅਸੀਂ ਮੈਨੇਜਰ ਖਿਲਾਫ ਕਾਰਵਾਈ ਕਰ ਦਿੱਤੀ ਹੈ, ਉਸ ਨੂੰ ਸਸਪੈਂਡ ਕਰ ਦਿੱਤਾ ਹੈ। ਮੈਨੇਜਰ ਦੇ ਖਿਲਾਫ ਕਾਨੂੰਨੀ ਕਾਰਵਾਈ ਦੀ ਵੀ ਸਿਫਾਰਿਸ਼ ਕੀਤੀ ਗਈ ਹੈ। ਐਡਵੋਕੇਟ ਹਰਜਿੰਦਰ ਸਿੰਘ ਧਾਮੀ SGPC ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ, ਮੀਡੀਆ ਬਰੀਫਿੰਗ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਗੁਰਦੁਆਰਾ ਅੰਬ ਸਾਹਿਬ ਦੇ ਮੈਨੇਜਰ ਨੇ ਜਾਲਸਾਜ਼ੀ ਦੇ ਨਾਲ ਇਹ ਜ਼ਮੀਨ ਵੇਚੀ ਹੈ, ਫਰਜ਼ੀ ਕਾਗਜ਼ ਪੱਤਰ ਤਿਆਰ ਕਰਵਾਏ, ਜਿਸ ਤੋਂ ਬਾਅਦ ਇਹ ਜ਼ਮੀਨ ਵੇਚੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਗੁਰਦੁਆਰਾ ਅੰਬ ਸਾਹਿਬ ਜੋ ਮੋਹਾਲੀ ਦੇ ਵਿੱਚ ਸਥਿਤ ਹੈ, ਉਸ ਦੀ ਇੱਕ ਜ਼ਮੀਨ ਇੱਕ ਸੌ ਇੱਕ ਸੈਕਟਰ ਸੈਣੀ ਮਾਜਰਾ ਦੇ ਵਿੱਚ ਸੀ, ਜਿਸ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਜ਼ਮੀਨ ਦੀ ਕੀਮਤ ਤਾਂ ਵੀਹ ਤੋਂ ਪੱਚੀ ਕਰੋੜ ਸੀ, ਪਰ ਵੇਚ ਇੱਕ ਕਰੋੜ ਕੁਝ ਲੱਖ ਦੇ ਵਿੱਚ ਹੀ ਦਿੱਤੀ ਗਈ, ਜਿਸ ਤੋਂ ਬਾਅਦ SGPC ਦੇ ਵੱਲੋਂ ਹੁਣ ਸਪਸ਼ਟੀਕਰਨ ਦਿੱਤਾ ਗਿਆ ਕਿ ਅਸੀਂ ਇਸ ਦੀ ਜਾਂਚ ਕਰਵਾਈ ਹੈ। ਜਾਂਚ ਤੋਂ ਬਾਅਦ ਇਹ ਤੱਥ ਸਾਹਮਣੇ ਆਏ ਨੇ ਕਿ ਗੁਰਦੁਆਰਾ ਸਾਹਿਬ ਦੇ ਮੈਨੇਜਰ ਨੇ ਜਾਲਸਾਜ਼ੀ ਕੀਤੀ ਹੈ, ਗਲਤ ਢੰਗ ਦੇ ਨਾਲ ਕਾਗਜ਼ ਤਿਆਰ ਕੀਤੇ ਨੇ, ਜਿਸ ਤੋਂ ਬਾਅਦ ਅਸੀਂ ਮੈਨੇਜਰ ਨੂੰ ਸਸਪੈਂਡ ਕਰ ਦਿੱਤਾ ਹੈ। ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ SGPC ਦੇ ਮੁਲਾਜ਼ਮਾਂ ਨੂੰ ਉਹਨਾਂ ਚੇਤਾਵਨੀ ਦਿੱਤੀ ਕਿ ਜੇ ਕਿਸੇ ਨੇ ਕੁਝ ਗਲਤ ਕੀਤਾ ਤਾਂ ਅਸੀਂ ਬਖਸ਼ਾਂਗੇ ਨਹੀਂ ਤੇ ਮੈਂ ਇਸ ਮਾਮਲੇ 'ਚ ਕੋਈ ਸਮਝੌਤਾ ਨਹੀਂ ਕਰਾਂਗਾ। ਪਰ ਸਵਾਲ ਇਹ ਹੈ ਕਿ ਬਾਅਦ ਵਿੱਚ SGPC ਨੂੰ ਕਿਵੇਂ ਪਤਾ ਲੱਗਿਆ? ਜਦੋਂ ਸਾਰਾ ਕੁਝ ਹੋ ਗਿਆ ਉਸ ਤੋਂ ਬਾਅਦ SGPC ਹੁਣ ਸਾਹਮਣੇ ਆਈ ਹੈ।
ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਇਕੱਲੇ ਨੂੰ ਅਧਿਕਾਰ ਨਹੀਂ ਦਿੱਤੇ ਜਾਂਦੇ ਵੀ ਕੋਈ ਰਜਿਸਟਰੀ ਕਰ ਦੇਵੇ। ਇਹਦਾ ਪ੍ਰੋਸੀਜਰ ਜਿਹੜਾ ਮੈਂ ਤੁਹਾਨੂੰ ਉੱਤੇ ਦੱਸਿਆ, ਇਹ ਦੋ ਵਾਰੀ ਐਗਜ਼ੈਕਟਿਵ ਦੇ ਵਿੱਚ ਹੀ ਨਿਕਲਦਾ, ਪਾਣੀ ਪੁਣ ਕੇ ਜਾਂਦਾ। ਫਿਰ ਜਿਹੜੀ ਅਸੀਂ ਜ਼ਮੀਨ ਕੋਈ ਵੇਚਦੇ ਆ, ਉਹ ਜ਼ਮੀਨ ਦਾ ਮਤਾ ਫਿਰ ਕਨਫਰਮੇਸ਼ਨ ਲਈ ਆਉਂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕੋਲ ਕਿ ਇਹ ਜਿਹੜੇ ਆ ਇਹਦੀ ਕਨਫਰਮੇਸ਼ਨ ਸ਼੍ਰੋਮਣੀ ਕਮੇਟੀ ਕਰਦੀ ਆ ਤੇ ਰਜਿਸਟਰੀ ਹੁੰਦੀ ਆ। ਉਹ ਪਹਿਲਾਂ ਬੋਲੀ ਦੇ ਵਿੱਚ ਸ਼ਰਤਾਂ ਤੈਅ ਕਰਕੇ ਹੋ ਜਾਂਦੀਆਂ। ਕਿਉਂਕਿ ਮੈਂ ਇਹ ਤਾਂ ਤੁਹਾਡੇ ਨਾਲ ਕਰ ਰਿਹਾ, ਪਿਛਲੇ ਦਿਨੀ ਕੁਝ ਜ਼ਮੀਨਾਂ ਸੀਗੀਆਂ ਜਿਹੜੀਆਂ ਕਿਉਂਕਿ ਕੋਈ ਦੋ ਮਰਲੇ, ਕੋਈ ਚਾਰ ਮਰਲੇ ਲੋਕ ਕਈ ਵਾਰੀ ਕਬਜ਼ੇ ਕਰ ਲੈਂਦੇ ਆ, ਤੇ ਉਹ ਜਿਸਲੇ ਕੋਈ ਮਸਲਾ ਐਵੇਂ ਦਾ ਆਉਂਦਾ, ਜੇ ਵੇਚਣ ਦੀ ਆਵੇ ਵੀ ਨੌਬਤ, ਉਹ ਅੰਟਲ ਐਂਡ ਅਨਲੈਸ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਜਿਹੜੀ ਆ ਉਹਨੂੰ ਕਨਫਰਮ ਨਹੀਂ ਕਰਦੀ, ਤਦ ਤੱਕ ਕੋਈ ਰਜਿਸਟਰੀ ਨਹੀਂ ਹੁੰਦੀ। ਸੋ ਇਹ ਮੈਂ ਤੁਹਾਡੇ ਸਾਰਿਆਂ ਦੇ ਰੂਬਰੂ ਤਾਂ ਕਰ ਰਿਹਾ ਕਿ ਇਹ ਜਿਹੜਾ ਕਾਰਜ ਇਹਨੇ ਕੀਤਾ, ਇਹਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਵੱਡਾ ਇਹਨੇ ਕਲੰਕ ਲਾਇਆ। ਤੇ ਅਸੀਂ ਰਾਤ ਉਹਦੀ ਜਿਹੜੀ ਰਿਪੋਰਟ ਆਈ ਸੀ, ਅੱਜ ਮੈਂ ਉਹਨੂੰ ਤੁਰੰਤ ਮੁਅੱਤਲ ਕਰ ਦਿੱਤਾ। ਉਹਦੇ ਨਾਲ ਸਰਦਾਰ ਰਜਿੰਦਰ ਸਿੰਘ, ਉਹਦੇ ਨਾਲ ਇੱਕ ਸਾਬ ਕਮੇਟੀ ਸਾਡੇ ਵਿਭਾਗੀ ਤੇ ਇੱਕ ਕਾਨੂੰਨੀ ਕਾਰਵਾਈ ਲਈ ਵੀ ਉਹ ਵੀ ਨਿਰਦੇਸ਼ ਕਰ ਦਿੱਤੇ ਗਏ ਆ।
ਨਾਂ ਕੀ ਹੈ ਜੀ? ਕਿੰਨੀਆਂ ਜ਼ਮੀਨਾਂ 'ਚ ਤਾਂ ਨਹੀਂ ਇਸ ਤਰੀਕੇ ਦਾ?
ਹਾਂ, ਮੇਰੇ ਮੇਰੇ ਕੱਲੇ ਕੱਲੀ ਮੇਰੀ ਜਾਣਕਾਰੀ 'ਚ ਆ, ਮੈਂ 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 ਬੇਨਤੀ ਹੋਰ ਕਰਦੇ ਹਾਂ, ਮੈਂ ਪੰਜ ਸਾਲ 'ਚ ਮੈਂ ਕਹਿੰਦਾ ਕੋਈ ਜ਼ਮੀਨ ਨਹੀਂ ਵੇਚੀ, ਪਰ ਖਰੀਦੀਆਂ ਵੀ ਆ, ਮੈਂ ਖਰੀਦੀਆਂ ਵੀ ਸੈਂਕੜਿਆਂ 'ਚ ਆ। ਉਹ ਦੱਸੂਗਾ ਕਿਸੇ ਵੇਲੇ ਸਮਾਂ ਆਊਗਾ। ਇਸ ਕਰਕੇ ਜਿਹੜੀ ਵੀ ਕੋਈ ਪੈਲੀ ਆ, ਜਿਹੜੇ ਮਾਰਚ ਮਹੀਨਾ ਆਉਂਦਾ ਉਹਦੀ ਬੋਲੀ ਹੁੰਦੀ ਆ, ਉਹ ਬੋਲੀਆਂ ਹੋ ਕੇ ਓਪਨ ਬੋਲੀ ਦੇ ਵਿੱਚ ਲੀਜ਼ ਤੇ ਦਿੱਤੀਆਂ ਜਾਂਦੀਆਂ। ਉਹ ਸਾਰਾ ਰਿਕਾਰਡ ਸਾਡੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਰੂਬਰੂ ਹੈਗਾ ਹੀ ਆ।
ਉਹ ਜ਼ਮੀਨ ਜਿਹੜੀ ਆ ਉਹਨੂੰ ਵੇਚਿਆ ਨਹੀਂ ਜਾ ਸਕਦਾ, ਉਹਦੀ ਸੇਵਾ ਸੰਭਾਲ ਹੋ ਸਕਦੀ ਹੈ ਕਾਨੂੰਨੀ ਤੌਰ ਤੇ। ਇਹੀ ਜ਼ਮੀਨ ਸੀ, ਇਹਦੇ ਨਾਲ ਲੱਗਦੀ ਹੋਰ ਵੀ ਜ਼ਮੀਨ ਸੀ ਜਿਹਦਾ ਦੋ ਸਾਲ ਪਹਿਲਾਂ, ਢਾਈ ਸਾਲ ਪਹਿਲਾਂ ਤੇਈ ਦੇ ਵਿੱਚ ਇੱਕ ਨੋਟਿਸ ਆਇਆ। ਉਹ ਨੋਟਿਸ ਮੈਂ ਛੋਟਾ ਜਿਹਾ ਸੀਗਾ ਇੱਕ ਅਖਬਾਰ ਦੇ ਵਿੱਚ, ਉਹ ਸੀਗਾ ਕਿ ਗੁਰਦੁਆਰਾ ਅੰਬ ਸਾਹਿਬ ਦੀ ਮਲਕੀਅਤ ਸਿਟੀ ਸੈਂਟਰ ਦੇ ਵਿੱਚ ਜਿਹੜੀ ਐਰੋ ਸਿਟੀ ਦੇ ਵਿੱਚ ਜਿਹੜੀ ਪੈਂਦੀ ਸੀ ਜ਼ਮੀਨ, ਉਹਦੀ ਨਿਲਾਮੀ ਛੱਬੀ ਸਤੰਬਰ ਨੂੰ ਜਾਂ ਨਵੰਬਰ ਨੂੰ ਇੱਥੇ ਇੱਕ ਛੱਬੀ ਤਰੀਕ ਨੂੰ ਹੋਏਗੀ। ਜਿਨ੍ਹਾਂ ਨੇ ਨਿਲਾਮੀ ਦੇਣੀ ਆ ਉਹ ਪਚਵੰਜਾ ਲੱਖ ਦਾ ਜਾਂ ਤੇ ਡਰਾਫਟ ਜਾਂ ਚੈੱਕ ਜਿਹੜਾ ਉਹ ਸਾਡੇ ਮੈਨੇਜਰ ਸਾਹਿਬ ਨੂੰ ਦੇ ਦੇਣ। ਤੋ ਅਸੀਂ ਉੱਥੇ ਬਹੁਤ ਵੱਡੀ ਕਾਨਫਰੰਸ ਬੁਲਾਈ ਸੀ, ਇੱਕ ਬਹੁਤ ਵੱਡਾ ਇਕੱਠ ਬੁਲਾਇਆ ਸੀ ਦਸ ਹਜ਼ਾਰ ਦੇ ਕਰੀਬ ਅੰਬ ਸਾਹਿਬ। ਤੇ ਉੱਧਰ ਅਸੀਂ ਸੰਗਤਾਂ ਨੂੰ ਜਾਣਕਾਰੀ ਦੇ ਕੇ ਕਮੇਟੀ ਨੂੰ ਵੀ ਇਹ ਇੱਕ ਨੋਟਿਸ ਦਿੱਤਾ ਸੀ ਵੀ ਜੇ ਇਹ ਕੁਕਰਮ ਹੋਇਆ ਤੇ ਬਹੁਤ ਇਹਦੇ ਸਿੱਟੇ ਮਾੜੇ ਨਿਕਲਣਗੇ, ਵੀ ਤੁਸੀਂ ਇਹ ਇਹ ਲੁੱਟਾਂ ਖੋਹਾਂ ਬੰਦ ਕਰੋ। ਤੋ ਉਸ ਸਮੇਂ ਉਹ ਉਸ ਪ੍ਰਭਾਵ ਦੇ ਕਾਰਨ ਉਹ ਜ਼ਮੀਨ ਰੋਕੀ ਗਈ, ਉਹ ਉਹਨਾਂ ਨੇ ਵਾਪਸ ਲੈ ਲਿਆ ਮਤਾ ਜਿਹੜਾ ਸੀ। ਲੇਕਿਨ ਅੱਜ ਜਿਹੜਾ ਜੋ ਕੁਝ ਸਾਹਮਣੇ ਆਇਆ, ਇਹ ਬੜੀ ਕੀਮਤੀ ਜ਼ਮੀਨ ਹੈ, ਜਿਹੜੀ ਜਿਹੜੀ ਜ਼ਮੀਨ ਜਿਹੜੀ ਆ ਪਿੰਡ ਵਾਲੇ ਸੈਣੀ।